ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ ਔਰ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਤੋਂ ਜਿੱਥੇ ਸਾਨੂੰ ਬਹੁਤ ਸਾਰੇ ਸੁਨੇਹੇ ਦਿੱਤੇ ਨੇ, ਉੱਥੇ ਸਾਨੂੰ ਇੱਕ ਸੁਨੇਹਾ ਇਹ ਵੀ ਦਿੱਤਾ ਹੈ ਕਿ ਗੁਰੂ ਦਾ ਸਿੱਖ ਸਿਰੜੀ ਵੀ ਹੋਵੇ ਤੇ ਸਿਦਕਵਾਨ ਵੀ ਹੋਵੇ। ਅਸੀਂ ਅੱਜ ਵੱਖ-ਵੱਖ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਬਾਪੂ ਗੁਰਚਰਨ ਸਿੰਘ ਜੀ, ਸਾਡੇ ਨਾਲ ਦਿਲਬਾਗ ਸਿੰਘ ਜੀ ਜੱਥਾ ਸਿਰਲੱਥ, ਰਣਜੀਤ ਸਿੰਘ ਜੀ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲੇ ਅਤੇ ਭਾਈ ਵਡਾਲਾ ਜੀ ਦੇ ਸਾਥੀ, ਵੱਖ-ਵੱਖ ਜਥੇਬੰਦੀਆਂ ਇੱਥੇ ਅੱਜ ਹਾਜ਼ਰ ਹੋਈਆਂ ਨੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੁਝ ਇਤਿਹਾਸਕ ਫੈਸਲੇ ਸੁਣਾਏ ਗਏ ਸੀਗੇ ਔਰ ਉਹਨਾਂ ਫੈਸਲਿਆਂ ਦੇ ਬਾਅਦ ਵੱਖ-ਵੱਖ ਪੰਥਕ ਜਥੇਬੰਦੀਆਂ ਅਤੇ ਸਿੱਖ ਚਿੰਤਕਾਂ ਨੇ ਦੇਸ਼ਾਂ ਵਿਦੇਸ਼ਾਂ ਤੋਂ ਫੋਨ ਕਰਕੇ, ਚਿੰਤਨ ਕਰਕੇ ਸਾਡੇ ਨਾਲ ਰਾਬਤਾ ਕਾਇਮ ਕੀਤਾ ਸੀਗਾ ਅਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਗੱਲ ਬਹੁਤ ਪ੍ਰਚਲਿਤ ਹੋਈ ਸੀਗੀ ਕਿ 2015 ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ ਸੀਗੀਆਂ ਅਤੇ ਉਹਦੇ ਬਾਅਦ ਜੋ ਗ੍ਰੰਥ ਅਤੇ ਪੰਥ ਵਿਰੋਧੀ ਘਟਨਾਵਾਂ ਉਸ ਵੇਲੇ ਦੀ ਸਰਕਾਰ ਵੱਲੋਂ ਕੀਤੀਆਂ ਗਈਆਂ ਸੀਗੀਆਂ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਸ ਤਰੀਕੇ ਦੇ ਫੈਸਲੇ ਆਏ ਸਨ, ਉਹਨਾਂ ਸਾਰਿਆਂ ਦੇ ਉੱਤੇ 2 ਤਰੀਕ ਨੂੰ, 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਹੁਤ ਸਾਰੇ ਆਦੇਸ਼ ਅਤੇ ਨਿਰਦੇਸ਼ ਜਾਰੀ ਕੀਤੇ ਗਏ ਸੀਗੇ, ਜਿੱਥੋਂ ਕਿ ਇਹ ਗੱਲ ਸਾਬਿਤ ਹੋ ਗਈ ਸੀਗੀ ਕਿ 2015 ਦੇ ਵਿੱਚ ਜਿਹੜਾ ਹੁਕਮਨਾਮਾ ਉਸ ਵੇਲੇ ਦੇ ਤਤਕਾਲੀ ਜਥੇਦਾਰਾਂ ਅਤੇ ਉਹਨਾਂ ਸਾਥੀਆਂ ਵੱਲੋਂ, ਗਿਆਨੀ ਗੁਰਬਚਨ ਸਿੰਘ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਜਾਰੀ ਕੀਤਾ ਗਿਆ ਸੀਗਾ, ਉਹ ਸਾਰਾ ਕੁਝ ਹੀ ਸਿੱਖ ਸੰਗਤਾਂ ਨੇ ਵੇਖ ਲਿਆ ਕਿ ਉਹਦੇ ਬਾਅਦ ਜੋ ਇਸ਼ਤਿਹਾਰ ਦਿੱਤੇ ਗਏ, ਉਹਦੇ ਬਾਰੇ ਵੀ ਅਕਾਲ ਤਖਤ ਦੀ ਫਸੀਲ ਤੋਂ ਇਹ ਗੱਲਾਂ ਸਪਸ਼ਟ ਹੋ ਗਈਆਂ ਕਿ ਇਹ ਸਭ ਕੁਝ ਗਲਤ ਸੀਗਾ। ਔਰ ਉਸ ਗਲਤ ਦੇ ਚਲਦਿਆਂ ਹੋਇਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਦੇ ਸਨਮੁਖ ਖਲੋ ਕਰਕੇ ਸਾਰੀਆਂ ਆਪਣੀਆਂ ਗਲਤੀਆਂ ਮੰਨ ਲਈਆਂ ਅਤੇ ਅਕਾਲ ਤਖਤ ਸਾਹਿਬ ਤੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਇਸ਼ਤਿਹਾਰ ਦਿੱਤੇ ਗਏ ਸੀ 92 ਲੱਖ ਰੁਪਈਆ, ਉਹ ਵੀ ਗਲਤ ਕੀਤਾ ਗਿਆ, ਉਹਦੀ ਵੀ ਰਿਕਵਰੀ ਕੀਤੀ ਜਾਵੇ। ਤੇ ਉਸ ਵੇਲੇ ਦੇ ਜਿਹੜੇ ਜਥੇਦਾਰ ਸੀਗੇ, ਉਹਨਾਂ ਜਥੇਦਾਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਸ਼੍ਰੀ ਸ਼੍ਰੋਮਣੀ ਕਮੇਟੀ ਨੂੰ ਨਿਰਦੇਸ਼ ਦਿੱਤੇ ਗਏ ਸੀਗੇ ਕਿ ਇਹਨਾਂ ਦੀਆਂ ਸਾਰੀਆਂ ਸੁਵਿਧਾਵਾਂ, ਫੈਸਿਲਿਟੀਜ਼ ਵਿਡਰਾਅ ਕਰ ਲਈਆਂ ਜਾਣ। ਭਾਵ ਕਹਿਣ ਦਾ ਕਿ ਇੱਥੋਂ ਇਹ ਸਾਬਤ ਹੋ ਗਿਆ ਕਿ ਇਹ ਸਭ ਕੁਝ ਗਲਤ ਵਰਤਾਰਾ ਹੋਇਆ। ਉਸ ਵੇਲੇ 2015 ਦੇ ਵਿੱਚ ਜਿਸ ਵੇਲੇ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ ਗੁਰਮੀਤ ਰਾਮ ਰਹੀਮ ਨੂੰ ਮੁਆਫ ਕਰਨ ਦਾ, ਉਸ ਵੇਲੇ ਪੰਥਕ ਜੁਗਤ ਤੇ ਚੱਲਦਿਆਂ ਹੋਇਆਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲੋਂ ਓਟ ਆਸਰਾ ਲੈ ਕਰਕੇ, ਆਸ਼ੀਰਵਾਦ ਲੈ ਕਰਕੇ, ਉਸ ਵੇਲੇ ਦੇ ਅੰਮ੍ਰਿਤ ਸੰਚਾਰ ਜੱਥਾ ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਕਰ ਰਿਹਾ ਸੀਗਾ, ਜਿਨ੍ਹਾਂ ਵਿੱਚ ਭਾਈ ਸਤਨਾਮ ਸਿੰਘ ਜੀ ਝੰਜੀਆਂ, ਭਾਈ ਸਤਨਾਮ ਸਿੰਘ ਜੀ ਖੰਡਾ, ਭਾਈ ਤਰਲੋਕ ਸਿੰਘ ਜੀ, ਭਾਈ ਮੰਗਲ ਸਿੰਘ ਜੀ ਅਤੇ ਭਾਈ ਮੇਜਰ ਸਿੰਘ ਜੀ ਸ਼ਾਮਿਲ ਸੀਗੇ। ਉਹਨਾਂ ਨੇ ਉਸ ਵੇਲੇ ਦੇ ਜਥੇਦਾਰਾਂ ਦੇ ਕੋਲੋਂ ਸਪਸ਼ਟੀਕਰਨ ਮੰਗਿਆ ਸੀਗਾ। ਉਹ ਸਪਸ਼ਟੀਕਰਨ ਮੰਗਦੇ ਸਾਰ ਹੀ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਦੇ ਵਿੱਚ ਇੱਕ ਭੂਚਾਲ ਆ ਗਿਆ। ਉਹਨਾਂ ਨੇ ਕਿਹਾ ਜੀ ਇਹ ਗਲਤ ਹੈ ਸਭ ਕੁਝ, ਜੋ ਕੁਝ ਸਪਸ਼ਟੀਕਰਨ ਮੰਗ ਰਹੇ ਨੇ ਇਹ ਗਲਤ ਹੈ। ਲੇਕਿਨ ਅੱਜ 9 ਸਾਲਾਂ ਦੇ ਬਾਅਦ ਉਸੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਜਿਹੜੀਆਂ ਗੱਲਾਂ ਉਸ ਵੇਲੇ ਗਲਤ ਸੀਗੀਆਂ, ਉਹਨਾਂ ਗਲਤ ਬਾਰੇ ਫਸੀਲ ਤੋਂ ਇਹ ਸਭ ਕੁਝ ਫੁਰਮਾਨ ਜਾਰੀ ਹੋ ਗਏ ਤੇ ਪਤਾ ਲੱਗ ਗਿਆ ਕਿ ਉਹਨਾਂ ਬੰਦਿਆਂ ਨੂੰ, ਉਹਨਾਂ ਪੰਜ ਪਿਆਰਿਆਂ ਨੂੰ, ਪੰਜਾਂ ਸਿੰਘਾਂ ਨੂੰ ਉਹਦੇ ਬਾਅਦ ਨੌਕਰੀ ਤੋਂ 1 ਜਨਵਰੀ 2016 ਨੂੰ ਡਿਸਮਿਸ ਕਰਤਾ ਗਿਆ ਸੀ।